ਰੇਟ ਰੇਟ ਮਿਲੂਗਾ ਇੱਕੋ ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਦੋ ਹਜ਼ਾਰ
ਦੋ ਹਜ਼ਾਰ ਅਠਾਰਾਂ ਮਾਡਲ।
ਨਾ ਜੀ, ਐਡਾ ਡਿਸਕਾਊਂਟ ਥੋੜੀ ਦਿੰਦੇ ਹੁੰਦੇ ਆ। ਔਰ ਲੋਨ ਕਿੰਨੇ ਦਾ?
ਛੇ ਲੱਖ ਪਚੱਤਰ ਹਜ਼ਾਰ ਦਾ ਲੋਨ ਕਰਾ ਦਾਂਗੇ ਜੀ। ਹੋਰ ਦੱਸੋ।
ਫੁੱਲ ਲੋਨ ਤੇ ਛੇ ਲੱਖ ਪਚੱਤਰ ਹਜ਼ਾਰ ਦੀ ਗੱਡੀ ਹੈ।
ਹਾਂਜੀ ਹਾਂਜੀ
ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਗੱਡੀ ਫੁੱਲ ਲੋਨ ਤੇ ਚੱਕ ਕੇ। ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਇੱਕ ਬਈ ਚੱਲਦੇ ਚੱਲਦੇ ਇੱਕ ਸਵਾਲ ਦਾ ਜਵਾਬ ਦੇ ਦਿਓ, ਯਾਰਿਸ ਦੇ ਵਿੱਚ ਸਭ ਤੋਂ ਖਾਸ ਚੀਜ਼ ਕੀ ਹੈ? ਜਿਹੜਾ ਕਮੈਂਟ ਸਹੀ ਦਊਗਾ ਉਹਨੂੰ ਡਿਸਕਾਊਂਟ ਦੇ ਦਾਂਗੇ।
ਬਿਲਕੁਲ, ਕਿ ਸਵਿਫਟ ਨਾਲੋਂ ਵੀ ਸਸਤੀ ਗੱਡੀ ਦੇ ਦਾਂਗੇ ਜੀ।
ਪੰਦਰਾਂ ਮਾਡਲ ਦੀ S cross Swift Diesel, Swift ਤੋਂ ਵੀ ਸਸਤੀ ਰੇਟ।
diesel. ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਹੈ ਭਾਜੀ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪੈਟਰੋਲ ਵਰਜ਼ਨ ਹੈ ਜੀ।
ਹਾਂਜੀ, ਠੀਕ ਹੈ ਜੀ।
ਗੱਡੀ ਨਵੇਂ ਨਕੋਰ ਹੈ।
ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਤਿਗੁਰ car deals ਤੇ ਅੱਜ ਇੱਕ ਨਵੀਆਂ ਗੱਡੀਆਂ ਦੀਆਂ ਡੀਲਾਂ ਲੈ ਕੇ ਆਇਆ। ਗੱਡੀਆਂ ਵੀਰੇ ਘੈਂਟ ਹੋਣਗੀਆਂ, ਸਾਰੀ ਉੱਚੇ ਮਾਡਲ ਹੋਣਗੇ। ਅੱਜ ਆਪਾਂ ਤੁਹਾਨੂੰ ਜਿੰਨੇ ਵੀ ਗੱਡੀਆਂ ਦਿਖਾਵਾਂਗੇ, ਸਾਰਿਆਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੋਊਗੀ। ਖਰੜ ਮੋਹਾਲੀ ਜਿਹੜਾ ਰੋਡ ਹੈ ਮੇਨ ਹਾਈਵੇ ਦੇ ਉੱਤੇ, ਉੱਪਰ ਤੁਹਾਨੂੰ ਬੋਰਡ ਚਮਕ ਰਿਹਾ ਸਤਿਗੁਰ car deals. ਬਾਈ ਚਾਂਸ ਤੁਹਾਨੂੰ ਨਹੀਂ ਪਤਾ ਲੱਗਦਾ, ਗੂਗਲ ਤੇ ਮੈਪ ਤੇ ਭਰ ਲਿਓ। ਬਾਕੀ ਇੰਦਰਪ੍ਰੀਤ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਜਿਹੜੀ ਜਿਹੜੀ ਗੱਡੀ ਤੁਹਾਨੂੰ ਪਸੰਦ ਆ ਜਾਊਗੀ, ਸਕਰੀਨਸ਼ਾਟ ਕਰ ਲਿਓ ਤੇ ਵੀਰ ਦੇ ਨੰਬਰ ਤੇ ਕੰਟੈਕਟ ਕਰ ਲਿਓ। ਜਿੰਨੇ ਵੀ ਰੇਟ ਪ੍ਰਾਈਸ ਦੱਸਾਂਗੇ, ਵੈਸੇ ਤਾਂ ਫਾਈਨਲ ਦੱਸਾਂਗੇ, ਬਾਕੀ ਜਿਹੜਾ ਮੌਕੇ ਤੇ ਵੀਰ ਆਪਣੇ ਚੈਨਲ ਦਾ ਨਾਮ ਲੈ ਕੇ ਆਊਗਾ ਉਹਦਾ ਮਾਣ ਤਾਣ ਕਰ ਦਿਓ।
ਹੋਰ ਰਿਗਾਰਡ ਕਰਦਾ, ਬਿਲਕੁਲ ਕਰਾਂ, ਬਿਲਕੁਲ।
ਕਰੀਏ ਗੱਡੀ ਸਟਾਰਟ।
ਲੋ ਜੀ,
ਲਓ ਜੀ, ਸਭ ਤੋਂ ਪਹਿਲੀ ਇੱਕ ਬਰੀਜ਼ਾ ਮਾਰੂਤੀ ਸੁਜ਼ੂਕੀ ਦੀ, ਕੀ ਡਿਟੇਲ ਹੈ ਜੀ ਇਹਦੀ?
ਬਰੀਜ਼ਾ। ਬਰੀਜ਼ਾ ਭਾਜੀ ਦੋ ਹਜ਼ਾਰ ਉੱਨੀ ਮਾਡਲ ਹੈ, Z D I variant ਹੈ।
ਹਾਂਜੀ, ਟੌਪ।
ਹਾਂਜੀ, ਡੀਜ਼ਲ ਵਰਜ਼ਨ ਹੈ ਜੀ।
ਹਾਂਜੀ,
ਗੱਡੀ ਚੱਲੀ ਹੈ ਬਵੰਜਾ ਹਜ਼ਾਰ ਕਿਲੋਮੀਟਰ ਜੀ,
ਲੈ ਵੀਰੇ, ਘੱਟ ਚੱਲੀਆਂ ਹੋਈਆਂ ਗੱਡੀਆਂ, ਸਿਰਫ ਬਵੰਜਾ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਉੱਨੀ ਹੈ ਨਾ, ਉੱਨੀ model Z D I।
ਉੱਨੀ ਮਾਡਲ Z D I ਹੈ, First owner, ਵਧੀਆ ਗੱਡੀ, ਨਵੇਂ ਵਰਗੀ ਕਾਰ, ਯਾਦ ਕਰੋਗੇ ਜੀ।
ਤੇ ਕਿ ਅੱਛਾ ਜੀ,
ਗੱਡੀ ਮਿਲੂਗੀ ਜੀ ਆਪਾਂ ਨੂੰ ਸਿਰਫ ਤੇ ਸਿਰਫ ਸਵਾ ਅੱਠ ਲੱਖ ਰੁਪਏ ਦੀ ਜੀ, ਪੱਚੀ ਹਜ਼ਾਰ ਰੁਪਏ ਦੀ।
ਅੱਠ ਲੱਖ ਪੱਚੀ ਹਜ਼ਾਰ ਦੀ ਉੱਨੀ ਮਾਡਲ ਲੈ ਜਾਓ। ਤੇ ਲਓ ਜੀ, ਇਸ ਤੋਂ ਬਾਅਦ ਆ ਗਈ ਆਪਣੇ ਕੋਲੇ ਮਹਿੰਦਰਾ ਦੀ ਮਰਾਜ਼ੋ।
ਮਰਾਜ਼ੋ।
ਇਹ ਵਧੀਆ ਗੱਡੀ ਲੱਗ ਰਹੀ ਨਹੀਂ ਅੰਦਰੋਂ ਮਤਲਬ।
ਇਹ ਭਾਜੀ ਆਲ ਓਰੀਜਨਲ ਟੌਪ ਮਾਡਲ, ਸਭ ਤੋਂ ਟੌਪ ਵਾਲਾ ਮਾਡਲ ਹੈ ਭਾਜੀ।
ਹਾਂਜੀ,
ਇਹ ਪੰਦਰਾਂ ਲੱਖ ਰੁਪਏ ਦੀ ਨਵੇਂ, ਪੰਦਰਾਂ ਲੱਖ ਤੋਂ ਉੱਪਰ ਦੀ ਨਵੀਂ ਸੀਗੀ ਹੈ।
ਅੱਛਾ, ਪੰਦਰਾਂ ਲੱਖ ਪਲੱਸ ਬਈ ਸ਼ੋਰੂਮ ਦੇ ਵਿੱਚ ਪੈਂਦੀ ਸੀ ਇਹ।
ਹਾਂਜੀ ਹਾਂਜੀ ਇਸ 'ਚ ਇਹ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਭ ਤੋਂ ਟੌਪ ਵਾਲਾ ਮਾਡਲ ਹੈ, ਫਸਟ ਓਨਰ ਹੈ, ਗੱਡੀ ਅਠੱਤਰ ਹਜ਼ਾਰ ਚੱਲੀ ਹੋਈ ਹੈ, ਏਜੰਸੀ ਰਿਕਾਰਡ ਹੈ।
ਇੱਕ ਇਹ ਕਿੰਨਾ ਮਾਡਲ ਹੈ ਆਪਣੇ ਕੋਲ? ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ 'ਚ ਭਾਜੀ ਰੂਫ ਏਸੀ ਵਗੈਰਾ ਅੰਦਰ ਸਭ ਕੁਝ ਵਧੀਆ, ਅਲਟੀਮੇਟ ਕਾਰ ਹੈ ਭਾਜੀ।
ਸਾਰਾ ਕੁਝ ਕੰਪਲੀਟ ਮਿਲੂਗਾ। ਓਕੇ,
ਜਿਹਨੇ ਚੀਜ਼ ਲੈਣੀ ਹੈ। ਰੇਟ ਰੇਟ ਮਿਲੂਗਾ ਇੱਕੋ ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ, ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਨਾ ਜੀ, ਐਡਾ ਡਿਸਕਾਊਂਟ ਥੋੜੀ ਦਿੰਦੇ ਹੁੰਦੇ ਆ। ਔਰ ਲੋਨ ਕਿੰਨੇ ਦਾ?
ਛੇ ਲੱਖ ਪਚੱਤਰ ਹਜ਼ਾਰ ਦਾ ਲੋਨ ਕਰਾ ਦਾਂਗੇ ਜੀ। ਹੋਰ ਦੱਸੋ।
ਫੁੱਲ ਲੋਨ ਤੇ ਛੇ ਲੱਖ ਪਚੱਤਰ ਹਜ਼ਾਰ ਦੀ ਗੱਡੀ ਹੈ।
ਹਾਂਜੀ ਹਾਂਜੀ
ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਗੱਡੀ ਫੁੱਲ ਲੋਨ ਤੇ ਚੱਕ ਕੇ ਲੈ ਜਾਓ। ਹੋਰ ਦੱਸੋ, ਤੇ ਗੱਡੀ ਦੇ ਨਾਲ ਗਿਫਟ ਫ੍ਰੀ ਦੇ ਦਾਂਗੇ। ਹੋਰ ਦੱਸੋ। ਤੇ ਆ ਗਈ ਆਪਣੇ ਕੋਲ
X U V ਤਿੰਨ ਸੌ ਜੀ।
ਆ ਤਾਂ ਜਿਹੜੀ ਕਹਿੰਦੇ ਨੇ ਜਿਹਨੇ ਯਾਰ ਆਹ ਗੱਡੀ ਚਲਾ ਲਈ, ਮੈਂ ਦੱਸ ਰਿਹਾ, ਜਿਹੜੇ ਮਤਲਬ ਮੀਡੀਅਮ ਸਾਈਜ਼ ਦੀ ਗੱਡੀ ਲੈਣਾ ਪਸੰਦ ਕਰਦੇ ਨੇ, ਆਹ ਗੱਡੀ ਅੱਖਾਂ ਭਰ ਕੇ ਲੈ ਕੇ ਜਾਣ ਵਾਲੀ ਹੈ ਜੀ। ਨਾਲੇ ਦਾ ਭਰੋਸਾ ਮਹਿੰਦਰਾ ਦਾ, ਘੈਂਟ ਗੱਡੀਆਂ ਨੇ, ਐਵਰੇਜ ਮੇਨਟੇਨ ਸਭ ਕੁਝ ਓਕੇ ਹੈ।
ਬਿਲਕੁਲ ਜੀ, ਬਿਲਕੁਲ।
ਇਹ ਮਾਡਲ ਕਿੰਨੇ ਜੀ ਆਪਣਾ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਭਾਜੀ।
ਹਾਂਜੀ,
ਗੱਡੀ ਨਵੇਂ ਵਰਗੀ ਵੈਲ ਮੇਨਟੇਨਡ ਕਾਰ ਹੈ ਜੀ।
ਠੀਕ ਹੈ ਜੀ।
ਗੱਡੀ ਦੇ ਦਾਂਗੇ ਸਿਰਫ ਤੇ ਸਿਰਫ ਨੌ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ।
ਲਓ ਜੀ, ਸਵਾ ਨੌ ਲੱਖ ਰੁਪਏ ਦੀ ਬਾਈ ਮਾਡਲ ਆ। ਤੇ ਆ ਗਈ ਜੀ ਆਪਣੇ ਕੋਲ ਸਿਆਜ।
ਇਹ ਭਾਜੀ ਇਹ ਹੈਗੀ ਹੈ ਟੋਇਟਾ ਦੀ ਯਾਰਿਸ।
ਓਕੇ, ਥੋੜਾ ਭੁਲੇਖਾ ਪੈ ਗਿਆ ਦੀ ਸਾਈਡ ਦੇਖ ਕੇ।
ਇਹ ਘੱਟ ਮਿਲਦੀ ਗੱਡੀ ਭਾਜੀ, ਟੋਇਟਾ ਬ੍ਰਾਂਡ ਹੈ, ਬਹੁਤ ਵਧੀਆ ਪੈਟਰੋਲ ਵਰਜ਼ਨ ਹੈ ਜੀ।
ਹਾਂਜੀ, ਓਕੇ ਜੀ।
ਯਾਰਿਸ ਹੈ ਦੋ ਹਜ਼ਾਰ ਅਠਾਰਾਂ ਮਾਡਲ ਜੀ।
ਯਾਰਿਸ ਪੈਟਰੋਲ ਵੇਰੀਐਂਟ ਦੇ ਨਾਲ ਅਠਾਰਾਂ ਮਾਡਲ ਗੱਡੀ ਹੈ। ਬਾਕੀ ਟੋਇਟਾ ਦਾ ਨਾਮ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਇੱਕ ਬਈ ਚੱਲਦੇ ਚੱਲਦੇ ਇੱਕ ਸਵਾਲ ਦਾ ਜਵਾਬ ਦੇ ਦਿਓ, ਯਾਰਿਸ ਦੇ ਵਿੱਚ ਸਭ ਤੋਂ ਖਾਸ ਚੀਜ਼ ਕੀ ਹੈ? ਜਿਹੜਾ ਕਮੈਂਟ ਸਹੀ ਦਊਗਾ ਉਹਨੂੰ ਡਿਸਕਾਊਂਟ ਦੇ ਦਾਂਗੇ।
ਬਿਲਕੁਲ ਬਿਲਕੁਲ ਦੇ ਦਾਂਗੇ ਜੀ।
ਇਹ ਕਿੰਨਾ ਮਾਡਲ ਹੈ ਜੀ?
ਇਹ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹਾਂਜੀ
ਗੱਡੀ ਬਹੁਤ ਵਧੀਆ, ਫਸਟ ਓਨਰ ਹੈ।
ਹਾਂਜੀ।
ਗੱਡੀ ਮਿਲੂਗੀ ਜੀ ਆਪਾਂ ਨੂੰ ਛੇ ਲੱਖ ਦਸ ਹਜ਼ਾਰ ਰੁਪਏ ਦੀ ਜੀ।
ਲਓ ਜੀ, ਛੇ ਲੱਖ ਦਸ ਦੀ ਅਠਾਰਾਂ ਮਾਡਲ ਆ।
ਅਠਾਰਾਂ ਮਾਡਲ ਜੀ।
ਲਓ ਜੀ, ਹੁੰਡਾਈ ਦੀ ਕਰੇਟਾ ਹੈ ਨਾ ਜੀ?
ਬਿਲਕੁਲ ਜੀ।
ਕਿੰਨਾ ਮਾਡਲ ਹੈ ਜੀ ਇਹ?
ਕਰੇਟਾ ਭਾਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਵਰਜ਼ਨ ਹੈ, ਫਸਟ ਓਨਰ ਹੈ, ਚੰਡੀਗੜ੍ਹ ਨੰਬਰ ਹੈ ਜੀ।
ਸਤਾਰਾਂ diesel, Chandigarh number, first owner, ਗੱਡੀ ਓਕੇ ਆ ਫੁੱਲ।
First owner ਜੀ। ਗੱਡੀ ਬਹੁਤ ਵਧੀਆ ਜੀ, ਐਵਰੇਜ ਵਾਈਜ਼ ਵੀਹ ਬਾਈ ਦੀ ਐਵਰੇਜ, ਵੈਲ ਮੇਨਟੇਨਡ ਕਾਰ ਹੈ।
ਹਾਂਜੀ,
ਖਰਚਾ ਮੇਨਟੇਨੈਂਸ ਫ੍ਰੀ ਹੈ, ਕੋਈ ਉਹ ਦਿੱਕਤ ਵਾਲੀ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਗੱਡੀ ਮਿਲ ਜੇਗੀ ਜੀ ਆਪਾਂ ਨੂੰ ਸਿਰਫ ਤੇ ਸਿਰਫ ਸੱਤ ਲੱਖ ਰੁਪਏ ਦੀ ਜੀ।
ਲਓ ਜੀ, ਸੱਤ ਲੱਖ ਰੁਪਏ ਦੀ ਸਤਾਰਾਂ ਮਾਡਲ ਡੀਜ਼ਲ।
ਸਤਾਰਾਂ ਮਾਡਲ ਡੀਜ਼ਲ ਦੇ।
ਤੇ ਆ ਗਈ ਜੀ ਆਪਣੀ ਟਾਟਾ ਦਾ ਝੋਟਾ।
ਭਾਜੀ ਟਾਟਾ ਨੈਕਸੋਨ ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਵਰਜ਼ਨ ਹੈ ਜੀ, ਫਸਟ ਓਨਰ ਹੈ, ਵਧੀਆ ਕਾਰ ਹੈ।
ਹਾਂਜੀ, ਠੀਕ।
ਗੱਡੀ ਦੇ ਦਾਂ ਤੁਹਾਡੇ ਲਈ ਸਿਰਫ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਜੀ।
ਸਾਢੇ ਪੰਜ ਲੱਖ ਰੁਪਏ ਦੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੋ ਡੀਜ਼ਲ ਵੇਰੀਐਂਟ ਦੇ ਨਾਲ। ਲਓ ਜੀ, ਇੱਕ ਕਰੇਟਾ ਹੋਰ ਹੈ, ਇਹਦੇ ਅਲਾਏ ਸ਼ਲਾਏ ਪਏ ਹੋਏ ਨੇ, ਨਵੇਂ ਪਏ ਨੇ ਟਾਇਰ ਮਿੱਤਰੋ। ਇਹ ਮਾਡਲ ਕਿੰਨਾ ਜੀ?
ਕਰੇਟਾ ਭਾਜੀ ਦੋ ਹਜ਼ਾਰ ਉੱਨੀ ਮਾਡਲ ਹੈ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ ਜੀ, ਡੀਜ਼ਲ ਵਰਜ਼ਨ ਹੈ ਜੀ।
ਹਾਂਜੀ, ਇਹ ਡੀਜ਼ਲ। ਹਾਂਜੀ
ਇਹ ਗੱਡੀ ਦੇ ਦਾਂਗੇ ਸਿਰਫ ਤੇ ਸਿਰਫ ਨੌ ਲੱਖ ਰੁਪਏ ਦੀ ਜੀ।
ਹਾਂਜੀ। ਲਓ ਜੀ, ਨੌ ਲੱਖ ਰੁਪਏ ਦੀ ਆ ਲੈ ਜਿਓ। ਤੇ ਇਹ ਆ ਗਈ ਜੀ ਆਪਣੇ ਕੋਲ Maruti Suzuki ਦੀ ਐਸ ਕ੍ਰਾਸ, ਡੀਜ਼ਲ ਹੈ ਨਾ ਇਹ ਵੀ?
S cross ਡੀਜ਼ਲ ਵਰਜ਼ਨ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ।
ਓਕੇ ਜੀ।
ਗੱਡੀ ਬਹੁਤ ਵਧੀਆ ਹੈ। ਇਹ ਅੱਜ ਉਸ ਰੇਟ ਤੇ ਦੇ ਦਾਂਗੇ ਭਾਜੀ ਕਿ ਸਵਿਫਟ ਨਾਲੋਂ ਵੀ ਸਸਤੀ ਗੱਡੀ ਦੇ ਦਾਂਗੇ ਜੀ।
ਪੰਦਰਾਂ ਮਾਡਲ ਦੀ S cross Swift diesel, ਸਵਿਫਟ ਤੋਂ ਵੀ ਸਸਤੇ ਰੇਟ 'ਚ।
diesel, ਹਾਂਜੀ, ਸਸਤੀ, ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ ਜੀ।
ਬਾਈ ਜਿਹੜੇ ਬੰਦੇ ਸੁੱਟ ਲੈਣ ਚੱਲੇ ਨਾਲ ਲੈ ਲੈ ਚੁੱਪ ਕਰਕੇ, ਕੀ ਭਾਲਦੇ ਹੋ? ਵਧੀਆ ਗੱਡੀ ਹੈ, ਤਕੜੀ ਗੱਡੀ ਹੈ। ਲੈ ਬਈ ਮਿੱਤਰਾ, ਬਲੂ ਕਲਰ ਦੀ ਸਿਆਜ ਹੈ ਨਾ ਜੀ?
ਸਿਆਜ਼ ਭਾਜੀ ਸਭ ਤੋਂ ਟੌਪ ਵਾਲਾ ਮਾਡਲ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਦੀ ਹੈ ਜੀ।
ਓਕੇ ਜੀ। Z D I
ਇਹ ਭਾਜੀ ਇਹ ਹੈਗੀ ਆ ਅਲਫਾ।
ਅਲਫਾ, ਠੀਕ ਹੈ ਜੀ।
ਹਾਂਜੀ, ਤੇ ਗੱਡੀ ਬਹੁਤ ਵਧੀਆ, ਗੱਡੀ ਵੱਲੋਂ ਕੋਈ ਦਿੱਕਤ ਨਹੀਂ। ਗੱਡੀ ਮਿਲੂਗੀ ਆਪਾਂ ਨੂੰ ਛੇ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ, ਲੱਖ ਰੁਪਏ ਦੀ, ਦੋ ਹਜ਼ਾਰ ਅਠਾਰਾਂ ਮਾਡਲ ਜੀ।
ਸਵਾ ਛੇ ਲੱਖ ਰੁਪਏ ਦੀ ਦੋ ਹਜ਼ਾਰ ਅਠਾਰਾਂ ਮਾਡਲ ਵੀਰੇ। ਇੱਕ ਹੋਰ ਆ ਗਈ X U V ਤਿੰਨ ਸੌ।
ਹਾਂਜੀ, X U V ਤਿੰਨ ਸੌ ਦੋ ਹਜ਼ਾਰ ਇੱਕੀ ਮਾਡਲ ਹੈ ਭਾਜੀ, ਡਬਲਿਊ ਸਿਕਸ ਵੇਰੀਐਂਟ ਹੈ।
ਹਾਂਜੀ, ਠੀਕ ਹੈ।
ਗੱਡੀ ਦੇ ਦਾਂਗੇ ਤੁਹਾਡੇ ਲਈ ਸਿਰਫ ਸਿਰਫ ਸਵਾ ਅੱਠ ਲੱਖ ਰੁਪਏ ਦੀ, ਡੀਜ਼ਲ ਵਾਲੀ, ਪੱਚੀ ਹਜ਼ਾਰ ਰੁਪਏ ਸੋਲ ਭਾਜੀ, ਇੱਕੀ ਮਾਡਲ ਜੀ।
ਅੱਠ ਲੱਖ ਪੱਚੀ ਦੀ ਸੋਲਾਂ, ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ ਇਹਦੀ।
Honda City ਦੋ ਹਜ਼ਾਰ ਇੱਕੀ ਮਾਡਲ ਹੈ ਭਾਜੀ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪੈਟਰੋਲ ਵਰਜ਼ਨ ਹੈ ਜੀ।
ਹਾਂਜੀ, ਠੀਕ ਹੈ ਜੀ।
ਗੱਡੀ ਨਵੇਂ ਨਕੋਰ ਹੈ। ਗੱਡੀ ਦੇ ਦਾਂਗੇ ਤੁਹਾਡੇ ਲਈ ਸਿਰਫ ਅੱਠ ਲੱਖ ਰੁਪਏ ਦੀ ਜੀ।
ਲੈ ਵੀਰੇ, ਅੱਠ ਲੱਖ ਰੁਪਏ ਦੀ ਗੱਡੀ ਲੈ ਜਾਓ। ਤੇ ਲਓ ਜੀ ਮਰਸੀਡੀਜ਼।
ਮਰਸੀਡੀਜ਼ ਹੈ ਭਾਜੀ, ਦੋ ਹਜ਼ਾਰ ਬਾਰਾਂ ਮਾਡਲ,
ਹਾਂਜੀ,
ਵੈਲ ਮੇਨਟੇਨਡ ਕਾਰ ਹੈ, ਵਿਦ ਏਜੰਸੀ ਰਿਕਾਰਡ ਹੈ, ਫਸਟ ਓਨਰ, ਚੰਡੀਗੜ੍ਹ ਨੰਬਰ ਜੀ।
ਓਕੇ, ਠੀਕ ਹੈ ਜੀ।
ਗੱਡੀ ਮਿਲੂਗੀ ਆਪਾਂ ਨੂੰ ਅੱਠ ਲੱਖ ਰੁਪਏ ਦੀ ਜੀ।
ਲਓ ਜੀ, ਬਾਰਾਂ ਮਾਡਲ ਦੀ ਮਰਸੀਡੀਜ਼ ਅੱਠ ਲੱਖ ਰੁਪਏ ਚ ਮਿਲ ਜੂਗੀ। ਤੇ ਆ ਗਈ ਜੀ ਆਪਣੇ ਕੋਲ ਨਵੀਂ ਆਈ ਟਵੰਟੀ।
ਆਈ ਟਵੰਟੀ,
ਕਿੰਨਾ ਮਾਡਲ ਹੈ ਜੀ ਇਹ? ਦੋ ਹਜ਼ਾਰ?
ਆਈ ਟਵੰਟੀ ਦੋ ਹਜ਼ਾਰ ਬਾਈ ਮਾਡਲ ਹੈ ਭਾਜੀ, ਪੈਟਰੋਲ ਵਰਜ਼ਨ ਹੈ, ਵਧੀਆ ਗੱਡੀ, ਆਲ ਓਰੀਜਨਲ ਜੀ।
ਹਾਂਜੀ, ਠੀਕ ਹੈ ਜੀ। ਨਵੀਂ ਪਈ ਹੈ ਜੀ ਇਹ ਤਾਂ, ਬਾਈ ਮਾਡਲ ਹੈ।
ਹਾਂ, ਨਵੀਂ ਕਾਰ ਹੈ ਭਾਜੀ, ਗੱਡੀ ਵੀ ਵੀਹ ਬਾਈ ਹਜ਼ਾਰ ਚੱਲੀ ਹੋਣੀ ਹੈ ਜੀ।
ਠੀਕ ਹੈ ਜੀ।
ਤੇ ਗੱਡੀ ਦੇ ਦਾਂਗੇ ਅੱਜ ਸਿਰਫ ਤੇ ਸਿਰਫ ਤੁਹਾਡੇ ਲਈ ਜੀ
ਹਾਂਜੀ,
ਸੱਤ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ, ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ ਲੈ ਜਾਓ ਸਵਾ ਸੱਤ ਲੱਖ ਰੁਪਏ ਦੀ। ਤੇ ਆ ਗਈ ਆਪਣੇ ਕੋਲ ਹੁੰਡਾਈ ਦੀ ਵੈਨਿਊ।
ਵੈਨਿਊ, ਵੈਨਿਊ ਭਾਜੀ ਦੋ ਹਜ਼ਾਰ ਬਾਈ ਮਾਡਲ ਹੈ, ਪੈਟਰੋਲ ਵਰਜ਼ਨ ਹੈ।
ਹਾਂਜੀ, ਠੀਕ ਹੈ।
ਅਲੋਏ ਟਾਇਰ ਚੈੱਕ ਕਰੋ ਭਾਜੀ ਇਸ ਕਾਰ ਦੇ।
ਲੈ ਬਈ ਮਰਾ ਦੇ ਝਾਤੀ ਕੇਰਾਂ, ਕਹਿੰਦਾ ਉਹ ਘੁੰਮਣ ਵਾਲੇ ਹੈ ਜਿਹਨੂੰ ਦੇਖ ਕੇ ਕਹਿੰਦਾ ਚੱਕਰ ਆਉਂਦੇ ਆ।
ਬਿਲਕੁਲ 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 ਜੀ। ਦੋ ਹਜ਼ਾਰ ਬਾਈ ਮਾਡਲ, ਸਨਰੂਫ ਵਾਲਾ ਵੇਰੀਐਂਟ ਹੈ ਭਾਜੀ ਇਹ, ਵੈਲ ਮੇਨਟੇਨਡ ਕਾਰ ਹੈ।
ਹਾਂਜੀ,
ਗੱਡੀ ਦੇ ਦਾਂ ਤੁਹਾਡੇ ਲਈ ਸਿਰਫ ਸਾਢੇ ਨੌ ਲੱਖ ਰੁਪਏ ਦੀ ਜੀ।
ਲਓ ਜੀ, ਸਾਢੇ ਨੌ ਲੱਖ ਰੁਪਏ ਦੇ ਵਿੱਚ ਆ ਬਣ ਜੂ। ਤੇ ਇਹ ਆ ਗਈ ਜੀ ਆਪਣੇ ਕੋਲ ਟਾਟਾ ਦੀ ਨੈਕਸਨ।
ਨੈਕਸੋਨ, ਇਹ ਨੈਕਸੋਨ ਹੈ ਭਾਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਪੈਟਰੋਲ ਵਰਜ਼ਨ ਜੀ, ਵਿਦ ਸਨਰੂਫ ਵਾਲਾ ਵੇਰੀਐਂਟ ਹੈ ਜੀ।
ਕਿੰਨਾ ਮਾਡਲ ਹੈ ਜੀ? ਠੀਕ ਹੈ ਜੀ।
ਗੱਡੀ ਬਹੁਤ ਵਧੀਆ, ਨਵੀਂ ਨਕੋਰ, ਆਲ ਓਰੀਜਨਲ, ਘੱਟ ਚੱਲੀ ਗੱਡੀ। ਗੱਡੀ ਦੇ ਦਾਂਗੇ ਸਿਰਫ ਤੇ ਸਿਰਫ ਸਾਢੇ ਸੱਤ ਲੱਖ ਰੁਪਏ 'ਚ ਜੀ।
ਸਾਢੇ ਸੱਤ ਲੱਖ ਰੁਪਏ ਦੀ ਇੱਕੀ ਮਾਡਲ। ਤੇ ਆ ਗਈ ਜੀ ਆਪਣੇ ਕੋਲ ਸਿਟੀ।
ਹੋਂਡਾ ਸਿਟੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੈਟਰੋਲ ਵਰਜ਼ਨ ਹੈ, ਵੇਰੀਐਂਟ ਹੈਗਾ ਐਸ ਵੀ ਵੇਰੀਐਂਟ ਹੈ ਭਾਜੀ, ਵੈਲ ਮੇਨਟੇਨਡ ਕਾਰ ਹੈ।
ਹਾਂਜੀ, ਠੀਕ ਹੈ ਜੀ।
ਕਾਰ ਮਿਲੂਗੀ ਛੇ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਲਓ ਜੀ, ਛੇ ਲੱਖ ਪੈਂਤੀ ਚ ਦੋ ਹਜ਼ਾਰ ਸਤਾਰਾਂ ਹੈ ਨਾ ਜੀ।
ਹਾਂਜੀ,
ਲਓ ਵੀ ਮਿੱਤਰੋ, ਗੱਡੀਆਂ ਤੁਹਾਨੂੰ ਦਿਖਾਤੀਆਂ। ਬਾਕੀ ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ। ਲੋਨ ਦੀ ਫੈਸਿਲਿਟੀ ਆਪਾਂ ਤੁਹਾਨੂੰ ਦੱਸਤਾ ਨਾਲ ਹੁੰਦੇ ਸਾਰਿਆਂ ਗੱਡੀਆਂ ਤੇ ਅਵੇਲੇਬਲ ਆ। ਬਾਕੀ ਜੇ ਕਿਸੇ ਹੋਰ ਗੱਡੀ ਦੀ ਰਿਕੁਆਇਰਮੈਂਟ ਆ ਤਾਂ ਦਿੱਤੇ ਸੇਮ ਨੰਬਰ ਤੇ ਕੰਟੈਕਟ ਕਰ ਲੈਣਾ ਹਨਾ ਜੀ, ਆਪਾਂ ਪ੍ਰੋਵਾਈਡ ਕਰਵਾ ਦਾਂਗੇ।
ਬਿਲਕੁਲ ਜੀ, ਬਿਲਕੁਲ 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 ਸਰ, ਬਿਲਕੁਲ ਜੀ।
ਬਾਕੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਕਈ ਵਾਰ ਆਪਣੇ ਵੀਰ ਕੋਈ ਚੰਗੀ ਗੱਡੀ ਲੱਭ ਰਹੇ ਹੁੰਦੇ ਨੇ, ਕਹਿੰਦੇ ਨੇ ਕਿ ਪੰਜਾਬ ਜਾਂ ਚੰਡੀਗੜ੍ਹ ਨੰਬਰ ਗੱਡੀ ਮਿਲ ਜੇ, ਕਿਉਂਕਿ ਗੱਡੀ ਇੱਥੇ ਸਾਫ਼ ਹੁੰਦੀਆਂ ਨੇਗੀਆਂ, ਠੀਕ ਹੈ। ਤਾਂ ਕਰਕੇ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜਿਹੜਾ ਵੀਰ ਕਈ ਵਾਰ ਜ਼ਰੂਰਤਮੰਦ ਹੁੰਦਾ, ਲੱਭ ਰਿਹਾ ਹੁੰਦਾ ਚੰਗੀ ਗੱਡੀ, ਉਹਦੇ ਤੱਕ ਪਹੁੰਚ ਸਕੇ। Thank you ਜੀ ਵੀਡੀਓ ਦੇਖਣ ਲਈ।